ਅਠਾਰਾਂ ਤੋਂ ਚੌਵੀ ਜੂਨ ਲਗਾਤਾਰ ਭਾਰੀ ਮੀਂਹ, ਹੁਣ ਮੀਂਹ ਕਰੂ ਪੂਰਾ ਜਲ ਥਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅਠਾਰਾਂ ਤੋਂ ਚੌਵੀ ਜੂਨ ਲਗਾਤਾਰ ਭਾਰੀ ਮੀਂਹ ਦੀ ਜੋ ਉਮੀਦ ਬਣ ਰਹੀ ਹੈ, ਉਹਦੇ ਵਿੱਚ ਮੌਸਮ ਵਿਭਾਗ ਦੇ ਨਵੇਂ ਅਲਰਟ ਜਾਰੀ ਹੋ ਚੁੱਕੇ ਨੇ। ਹੁਣ ਆਪਾਂ ਕਹਿ ਸਕਦੇ ਹਾਂ ਕਿ ਹਾਂ, ਹੁਣ ਜਿਹੜਾ ਹੈ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਹੁਣ ਮਿਲਦੀ ਦਿਖਾਈ ਦੇਵੇਗੀ। ਲਗਾਤਾਰ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ। ਬਿਨਾਂ ਕਿਸੇ ਦੇਰੀ ਤੋਂ ਆਪਾਂ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ ਤੇ ਫਿਰ ਕੀ ਅਲਰਟ ਜਾਰੀ ਹੋਏ ਨੇ ਉਹ ਸਾਂਝੇ ਕਰਦੇ ਹਾਂ ਜੀ। ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਹੁਣ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਅਤੇ ਪੂਰੇ ਭਾਰਤ ਦੇ ਵਿੱਚ ਬੱਦਲਵਾਈ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ। ਤਗੜੇ ਬੱਦਲਵਾਈ, ਮੱਧ ਭਾਰਤ ਦੀ ਗੱਲ ਕਰੀਏ, ਪੂਰਬੀ ਭਾਰਤ ਦੀ ਗੱਲ ਕਰੀਏ ਜਾਂ ਆਪਾਂ ਪੱਛਮੀ ਭਾਰਤ ਦੀ, ਦੱਖਣੀ ਪੱਛਮੀ ਭਾਰਤ ਦੀ ਸਰਹੱਦੀ ਇਲਾਕਿਆਂ ਦੀ ਗੱਲ ਕਰੀਏ, ਤਗੜੇ ਤੋਂ ਤਗੜੇ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਪਰ ਵੀ ਲਗਾਤਾਰ ਬੱਦਲਵਾਈ ਦਾ ਮਾਹੌਲ ਬਣਿਆ ਹੋਇਆ ਹੈ ਤੇ ਹਲਕੇ ਦਰਮਿਆਨੇ ਮੀਂਹ ਸਾਨੂੰ ਹੁਣ ਦੇਖਣ ਨੂੰ ਮਿਲ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਇਹ ਬੱਦਲਵਾਈ ਸਿਸਟਮ ਦੇ ਕਾਰਨ ਹੁਣ ਆਉਂਦੇ ਦਿਨਾਂ ਵਿੱਚ ਲਗਾਤਾਰ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ ਹੈ। ਅਸੀਂ ਗੱਲ ਕਰਾਂਗੇ ਅਠਾਰਾਂ ਜੂਨ ਤੋਂ ਲੈ ਕੇ ਤੀਹ ਜੂਨ ਦੇ ਮੌਸਮ ਦੇ ਹਾਲਾਤਾਂ ਦੀ ਕਿ ਕਿਸ ਕਿਸ ਦਿਨ ਕਿਵੇਂ ਕਿਵੇਂ ਦਾ ਮੀਂਹ ਹੋਵੇਗਾ। ਬਿਨਾਂ ਕਿਸੇ ਦੇਰੀ ਤੋਂ ਹੁਣ ਆਪਾਂ ਅਲਰਟ ਦੇਖ ਲੈਂਦੇ ਹਾਂ ਜੀ ਮੌਸਮ ਵਿਭਾਗ ਵੱਲੋਂ ਜੋ ਜਾਰੀ ਕੀਤੇ ਗਏ ਨੇ। ਮੌਸਮ ਵਿਭਾਗ ਦੇ ਜਾਰੀ ਅਲਰਟ ਦੇ ਮੁਤਾਬਕ ਆਪਾਂ ਗੱਲ ਕਰਾਂਗੇ ਜੀ ਅਠਾਰਾਂ ਤੋਂ ਲੈ ਕੇ ਤੇਈ ਜੂਨ ਦੀ, ਜਿਹਦੇ ਵਿੱਚ ਆਪਾਂ ਅਠਾਰਾਂ ਤੋਂ ਲੈ ਕੇ ਤੇਈ ਜੂਨ ਤੱਕ ਲਗਾਤਾਰ ਮੀਂਹ ਦਾ ਅਲਰਟ ਹੈ। ਅਠਾਰਾਂ ਅਤੇ ਉੱਨੀ ਤਰੀਕ ਨੂੰ ਆਈਸੋਲੇਟਡ ਅਲਰਟ ਹੈ, ਜਿਹੜਾ ਕਿ ਲਗਭਗ ਪੱਚੀ ਪਰਸੈਂਟ ਦੇ ਚਾਂਸ ਨੇ। ਵੀਹ, ਇੱਕੀ, ਬਾਈ, ਤੇਈ ਲਗਾਤਾਰ ਭਾਰੀ ਮੀਂਹ ਦੀ ਉਮੀਦ ਹੈ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਇੱਕੀ ਅਤੇ ਬਾਈ ਜੂਨ ਨੂੰ ਦੇਖਣ ਨੂੰ ਮਿਲੇਗਾ। ਇਹ ਦੋਨੋਂ ਦਿਨ ਬਹੁਤ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ। ਹਾਂਜੀ, ਤੁਸੀਂ ਸੱਚ ਸੁਣ ਰਹੇ ਹੋ, ਅਠਾਰਾਂ ਤੋਂ ਲੈ ਕੇ ਤੇਈ ਤਰੀਕ ਜੂਨ ਤੱਕ ਮੀਂਹ ਹੈ, ਜਿਹਦੇ ਵਿੱਚ ਇੱਕੀ ਅਤੇ ਬਾਈ ਜੂਨ ਕੜਾਕੇ ਦਾ ਮੀਂਹ ਪੈਣ ਦੇ ਹਾਲਾਤ ਬਣੇ ਹੋਏ ਨੇ। ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਅਲਰਟ ਦੀ। ਅਲਰਟ ਦੇ ਵਿੱਚ ਆਪਾਂ ਦੇਖਾਂਗੇ ਜੀ ਅਠਾਰਾਂ ਜੂਨ ਨੂੰ ਦੇਖਿਆ ਜਾਵੇ ਤਾਂ thirsty thunderstorm, lightning, gusty wind, ਯਾਨੀ ਕਿ ਤੀਹ ਤੋਂ ਚਾਲੀ ਕਿਲੋਮੀਟਰ ਦੇ ਹਾਲਾਤ ਆਈਸੋਲੇਟਡ ਪਲੇਸਸ ਤੇ, ਯਾਨੀ ਕਿ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੀਂਹ ਹੋਵੇਗਾ। ਉੱਨੀ ਤਰੀਕ ਨੂੰ ਵੀ ਸੇਮ ਹਾਲਾਤ ਨੇ, ਵੀਹ ਤਰੀਕ ਨੂੰ ਵੀ ਸੇਮ ਹਾਲਾਤ ਨੇ। ਪਰ ਅਗਰ ਗੱਲ ਕੀਤੀ ਜਾਵੇ ਤਾਂ ਇੱਕੀ ਤਰੀਕ ਦੀ, ਅਗਰ ਤੁਸੀਂ ਦੇਖੋਗੇ ਇੱਕੀ ਜੂਨ ਦੀ ਅਗਰ ਗੱਲ ਕਰੀਏ ਤੇ ਬਾਈ ਵੀਹ ਜੂਨ ਦੀ ਗੱਲ ਕਰੀਏ ਤਾਂ ਮੌਸਮ ਵਿਗੜਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਸਿੱਟੇ ਵਜੋਂ ਸਾਨੂੰ ਮੇਨ ਜਿਹੜਾ ਗੱਲ ਹੈ ਇੱਕੀ ਜੂਨ ਅਤੇ ਬਾਈ ਜੂਨ, ਇਹ ਦੋਨੋਂ ਦਿਨ ਜਿਹੜੇ ਨੇ ਹੈਵੀ ਰੇਨਫਾਲ ਦਾ ਅਲਰਟ ਜਾਰੀ ਹੋ ਚੁੱਕਾ। ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ, ਵੀਡੀਓ ਦੀ ਕੁਆਲਿਟੀ ਥੋੜ੍ਹੀ ਜਿਹੀ ਵਧਾ ਲਿਓ, ਤੁਸੀਂ ਦੇਖ ਸਕਦੇ ਹੋ ਕਿ ਸਾਫ਼-ਸਾਫ਼ ਲਿਖਿਆ ਹੋਇਆ ਜੀ ਹੈਵੀ ਰੇਨਫਾਲ Thunderstorm, lightning, gusty wind, ਚਾਲੀ ਕਿਲੋਮੀਟਰ ਤੱਕ ਪ੍ਰਤੀ ਘੰਟੇ ਦੀ ਹਵਾ ਚੱਲ ਸਕਦੀ ਹੈ। ਨਾਲ ਦੀ ਨਾਲ ਇੱਕੀ ਬਾਈ ਜੂਨ ਨੂੰ ਤੇਜ਼ ਹਨੇਰੀਆਂ ਦਾ ਵੀ ਅਲਰਟ ਜਾਰੀ ਹੋ ਚੁੱਕਿਆ, ਯਾਨੀ ਕਿ ਹੁਣ ਤੁਸੀਂ ਅਗਰ ਕਿਤੇ ਬਾਹਰ ਆਉਣ ਜਾਣ ਦਾ ਸਲਾਹ ਕਰ ਰਹੇ ਹੋ, ਇੱਕੀ ਬਾਈ ਨੂੰ ਕੋਈ ਫੰਕਸ਼ਨ ਹੈ ਜਾਂ ਕਿਤੇ ਤੁਸੀਂ ਕੋਈ ਹੋਰ ਕੰਮ ਕਰਨਾ, ਤਾਂ ਮੰਨ ਲਓ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਮੀਂਹ ਹੈ। ਆਪਣਾ ਪਲਾਨ ਦੇਖ ਕੇ ਬਣਾਇਓ। ਗਰਮੀ ਤਾਂ ਹੁਣ ਭੱਜਣੀ ਓ ਭੱਜਣੀ ਹੈ, ਪਰ ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਵੇਗਾ, ਕਿਉਂਕਿ ਜਿਸ ਹਿਸਾਬ ਨਾਲ ਗਰਮੀ ਪੈ ਰਹੀ ਸੀ, ਉਸ ਤੋਂ ਬਾਅਦ ਲਗਾਤਾਰ ਕੜਾਕੇ ਦੇ ਮੀਂਹ ਹੁਣ ਪੰਜਾਬ ਦੇ ਵੱਲ ਕੂਚ ਕਰ ਰਹੇ ਨੇ। ਜਿਸ ਦੇ ਸਿੱਟੇ ਵਜੋਂ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਬਿਨਾਂ ਸਕਿੱਪ ਕਰਕੇ ਦੇਖਿਆ ਕਰੋ ਅਤੇ ਆਉਂਦੀ ਵੀਡੀਓ ਜਿਹੜੀ ਹੈ ਉਹ ਆਉਂਦੇ ਅਪਡੇਟ ਲਗਾਤਾਰ ਲਿਆਉਂਦੇ ਰਵਾਂਗੇ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਕਿ ਵੀਡੀਓ ਪੂਰੀ ਦੇਖਿਆ ਕਰੋ। ਤੇ ਜਿਹੜਾ ਇੱਕੀ ਅਤੇ ਵੀਹ ਜੂਨ ਨੂੰ ਮੀਂਹ ਹੋਣ ਵਾਲਾ ਹੈ, ਇਹ ਪੂਰੇ ਪੰਜਾਬ ਦੇ ਵਿੱਚ ਕੜਾਕੇਦਾਰ ਮੀਂਹ ਹੈ, ਜਿਸ ਦੇ ਨਾਲ ਗਰਮੀਆਂ ਦਾ ਅਗਲਾ ਪਿਛਲਾ ਜਿਹੜਾ ਮਤਲਬ ਜਿੰਨਾ ਵੀ ਦੁਖੀ ਕੀਤਾ ਤੁਹਾਨੂੰ ਗਰਮੀਆਂ ਨੇ, ਸਾਰੀਆਂ ਗਰਮੀ ਭੱਜਣਗੀਆਂ, ਰਿਕਾਰਡ ਟੁੱਟਣਗੇ। ਬਾਕੀ ਇਸ ਦੇ ਬਾਰੇ ਜਿਹੜੀ ਨਵੀਂ ਅਪਡੇਟ ਹੈ ਉਹ ਆਉਂਦੇ ਦਿਨਾਂ ਵਿੱਚ ਕੀ ਹੋਵੇਗੀ, ਉਹ ਸਾਡੇ ਚੈਨਲ ਦੇ ਉੱਪਰ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਉਦੋਂ ਤੱਕ ਅਗਰ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, WhatsApp ਗਰੁੱਪਾਂ ਰਾਹੀਂ, Facebook ਗਰੁੱਪਾਂ ਰਾਹੀਂ ਅੱਗੇ ਭੇਜ ਦਿਓ ਯਾਰਾਂ ਦੋਸਤਾਂ ਨੂੰ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਆਉਂਦੇ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਨੇ। ਬਾਕੀ ਬਣੇ ਰਹੋ ਚੈਨਲ ਵੈਦਰ ਦੀ ਰਿਪੋਰਟ ਲਈ YouTube ਵਾਲੇ ਫਾਰਮਰ ਤੇ। ਅਗਲੀ ਜਾਣਕਾਰੀ ਜੋ ਵੀ ਹੋਵੇਗੀ ਜਲਦ ਮਿਲਾਂਗੇ ਤੁਹਾਨੂੰ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਇਹ ਸੀ ਜੀ ਅਪਡੇਟ ਤੇਈ ਜੂਨ ਤੱਕ ਦੀ। ਤੇਈ ਤਰੀਕ ਨੂੰ ਫਿਲਹਾਲ ਨੀਲ ਅਲਰਟ ਹੈ, ਕੋਈ ਵੱਡੀ ਜਾਣਕਾਰੀ ਪ੍ਰਾਪਤ ਨਹੀਂ ਹੋਈ। ਅਗਰ ਕੋਈ ਜਾਣਕਾਰੀ ਆਉਂਦੀ ਹੈ ਤਾਂ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਤੇ। ਧੰਨਵਾਦ ਜੀ।